ਔਨਰ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੋਨਾ ਸ਼ਰਮਾ ਜੋ ਖਬਰ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਉਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਖਬਰ ਮੋਗਾ ਤੋਂ ਜਿੱਥੇ ਕਿ ਇੱਕ ਬੇਹੱਦੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ ਦੱਸਦੀ ਕਿ ਲਵ ਮੈਰਿਜ ਕਰਵਾਉਣ ਵਾਲੇ ਮੁੰਡੇ ਦੀ ਮਾਂ ਅਤੇ ਪਰਿਵਾਰ ਦੀ ਪਹਿਲਾਂ ਤਾਂ ਕੁੱਟਮਾਰ ਕੀਤੀ ਗਈ ਅਤੇ ਫਿਰ ਘਰੋਂ ਬਾਹਰ ਕੱਢ ਕੇ ਘਰ ਨੂੰ ਤਾਲਾ ਲਗਾ ਦਿੱਤਾ ਗਿਆ ਤਸਵੀਰਾਂ ਵੀ ਤੁਹਾਡੇ ਨਾਲ ਕ੍ਰੀਨ ਤੇ ਸੰਗੀਆਂ ਕਰ ਰਹੇ ਆ ਬਹੁਤ ਬਹਿਸ ਬਾਜ਼ੀ ਵੀ ਹੁੰਦੀ ਹੈ ਕੁੱਟਮਾਰ ਵੀ ਹੁੰਦੀ ਹੈ ਜਿਸ ਤੋਂ ਬਾਅਦ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਂਦੀਆਂ ਨੇ ਤਾਂ ਦੱਸ ਦਈਏ ਕਿ ਲਵ ਮੈਰਿਜ ਕਰਵਾਉਣ ਵਾਲੇ ਮੁੰਡੇ ਕੁੜੀ ਦੇ ਪਰਿਵਾਰ ਨੇ ਕੋਈ ਕਾਰਵਾਈ ਨਹੀਂ ਕਰਵਾਈ ਪਰ ਦੋਸ਼ ਹੈ ਕਿ ਪਿੰਡ ਦੇ ਲੋਕਾਂ ਅਤੇ ਮਹਿਲਾ ਸਰਪੰਚ ਦੇ ਪਤੀ ਨੇ ਨੌਜਵਾਨ ਦੀ ਮਾਂ ਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਅਤੇ ਲੜਕੇ ਦੇ ਪਿਤਾ ਅਤੇ ਭਰਾ ਨਾਲ ਕੁੱਟਮਾਰ ਕੀਤੀ ਅਤੇ ਫਿਰ ਪਿੰਡ ਤੋਂ ਬਾਹਰ ਕੱਢ ਦਿੱਤਾ ਬਾਅਦ ਵਿੱਚ ਲੋਕਾਂ ਨੇ ਪੀੜਤ ਪਰਿਵਾਰ ਦੇ ਘਰ ਨੂੰ ਤਾਲਾ ਲਾ ਦਿੱਤਾ ਤਾਂ ਇਹਨਾਂ ਦਾ ਕਹਿਣਾ ਹੈ ਸਰਪੰਚ ਜਿਹੜੇ ਕਿ ਹੈਗੇ ਉਹਨਾਂ ਦੇ ਘਰ ਵਾਲੇ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਇੱਕ ਫੈਸਲਾ ਰਿਹਾ ਗਿਆ ਸੀ ਕਿ ਜੇਕਰ ਕੋਈ ਵੀ ਪਿੰਡ ਦਾ ਜਿਹੜਾ ਬੱਚਾ ਲਵ ਮੈਰਿਜ ਕਰਵਾਉਂਦਾ ਹੈ ਤਾਂ ਉਹੋ ਪਿੰਡ ਦੇ ਵਿੱਚ ਨਹੀਂ ਰਹਿ ਸਕਣੇ ਦਿੱਤਾ ਜਾਊਗਾ ਇਸ ਜਿਹੜੇ ਕਿ ਮੁੰਡੇ ਦੀ ਮਾਂ ਪਿੰਡ ਦੇ ਵਿੱਚ ਆਉਂਦੀ ਹੈ ਜਿਸ ਮੁੰਡੇ ਦੇ ਵੱਲੋਂ ਲਵ ਮੈਰਿਜ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਕੀ ਹਾਲ ਕੀਤਾ ਜਾਂਦਾ ਹੈ ਕਿਸ ਤਰ੍ਹਾਂ ਦੇ ਨਾਲ ਉੱਥੇ ਹਾਈ ਵੋਲਟੇਜ ਡਰਾਮਾ ਹੁੰਦਾ ਹੈ ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਵਧੀਰੀ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ ਜਾ ਰਿਹਾ ਹੈ ਕੀ ਨਾਮ ਵੀਂ ਗੜਾਉਂ ਸੁਖਚਾਨ ਸਿੰਘ ਇਹ ਕਿਹੜੀ ਪਿੰਡ ਦੇ ਰਹੇ ਕਲਕਲਾਂ ਸਰਪੰਚ ਤੁਸੀਂ ਪਿੰਡ ਦੇ ਮੇਰੀ ਵਾਈਫ ਸਰਪੰਚ ਹੈ ਅ ਬਜੀ ਇੱਕ ਜਿਹੜਾ ਕਹਿੰਜੀ ਮਾਮਲਾ ਸਾਹਮਣੇ ਆਇਆ ਵੀਡੀਓ ਕੁਝ ਸਾਹਮਣੇ ਆਈ ਹੈ ਕਿ ਤੁਸੀਂ ਇੱਕ ਘਰ ਨੂੰ ਲੋਕ ਲਗਾ ਰਹੇ ਹੋ ਤੇ ਇੱਕ ਕੁਤਮਾਰ ਹੋਰੀ ਕਿਉਂ ਲੱਗੀ ਹੋਰ ਉਹ ਮਾਮਲਾ ਇਦਾਂ ਜੀ ਉਹਨਾਂ ਜਦੋਂ ਪੰਚਾਇਤ ਬਣੀ ਸੀ ਨਵੀਂ ਉਦੋਂ ਨਾਲ ਅਸੀਂ ਇੱਕ ਮਤਾ ਪਾਇਆ ਸੀਗਾ ਕਾਰਵਾਈ ਤੇ ਸਾਰੇ ਪਿੰਡ ਦਾ ਇਕੱਠ ਕਰਕੇ ਵੀ ਜੋ ਵੀ ਮੁੰਡਾ ਕੁੜੀ ਕੋਈ ਪਿੰਡ ਚ ਵਿਆਹ ਕਰਵਾਉਂਦਾ ਵਾ ਵੀ ਅਸੀਂ ਉਹਨੂੰ ਪਿੰਡ ਨਹੀਂ ਰਹਿਣ ਦੇਣਾ ਬਾਹਰ ਉਹ ਜਿੱਥੇ ਆਪਦਾ ਮਰਜੀ ਰਹਿਲੇਪਣਾ ਸਾਡੇ ਵੱਲੋਂ ਕੋਈ 5-4 ਕਿਲੋਮੀਟਰ ਤੇ ਪਰ ਪਿੰਡ 'ਚ ਨਾ ਰਵੇ ਤੇ ਜੇ ਕੋਈ ਉਹਦੇ ਪਰਿਵਾਰ ਦਾ ਕੋਈ ਬੱਚੇ ਦੀ ਮਦਦ ਕਰਦਾ ਵਾ ਵੀ ਉਹ ਵੀ ਬੱਚੇ ਦੇ ਨਾਲ ਹੀ ਪਿੰਡੋਂ ਜਾਵੇ ਇਹ ਸਾਰੇ ਪਿੰਡ ਨੇ ਇਕੱਠਾ ਕਰਕੇ ਕੀਤਾ ਸੀਗਾ ਜੀ ਮਤਬ ਆਇਆ ਸੀਗਾ ਜੀ ਹਾਂਜੀ ਤੇ ਹੁਣ ਕੀ ਹੋਇਆ ਹੁਣ ਇਦਾਂ ਹੋਇਆ ਜੀ 4 ਮਹੀਨੇ ਪਹਿਲਾਂ ਇਹ ਲੈ ਕੇ ਗਏ ਸੀਗੇ ਕੁੜੀ ਨੂੰ ਸਾਡੇ ਪਿੰਡੋਂ ਚਲੋ ਇਹਨਾਂ ਨੇ ਆਪਦੀ ਉਹ ਕੋਰਟ ਮੈਰਜ ਕਰਵਾ ਲਈ ਆਪਾਂ ਨੂੰ ਉਹਦੇ ਨਾਲ ਕੋਈ ੜਕਾ ਨਹੀਂ ਗਿਆ ਕਣ ਪਰ ਇਸ ਜਨਾਨੀ ਨੂੰ ਮੈਂ ਜੋ ਜਨਾਨੀ ਹੁਣ ਇੱਥੇ ਜਸਵੀਰ ਕੌਰ ਆ ਇਹਨੂੰ ਮੈਂ ਫੋਨ ਕਰਦਾ ਰਿਹਾ ਜਦੋਂ ਇਹ ਗਈ ਆ ਤੇ ਇਹਨੇ ਮੇਰਾ ਫੋਨ ਨਹੀਂ ਚੱਕਿਆ ਕੋਈ ਵੀ ਤੇ ਹੁਣ ਇਹ 4 ਮਹੀਨੇ ਬਾਅਦ ਪੈਂਡ ਆਈ ਜਦੋਂ ਪਤਾ ਲੱਗਿਆ ਤੇ ਵੀ ਚਲੋ ਪੈਂਡ ਵਾਲਿਆਂ ਨੇ ਵੀ ਇਹਨੂੰ ਕਹਿਤਾ ਵੀ ਭਾਈ ਤੂੰ ਜਾਵੜਾ ਇਥੋਂ ਘਰ ਨੂੰ ਇਹਦੇ ਨੂੰ ਤਾਲਾ ਲਗਾਤਾ ਉਹ ਇੱਕ ਦੋ ਵੀਡੀਓ ਸਾਹਮਣੇ ਆਈਆਂ ਜਿਹਦੇ ਵਿੱਚ ਕੁੱਟਮਾਰ ਵੀ ਕੀਤੀ ਜਾ ਰਹੀ ਹੈ ਉਹਨਾਂ ਨਾਲ ਤੇ ਘਰ ਨੂੰ ਵੀ ਤਾਲਾ ਲਗਾਉਂਦਾ। ਉਹ ਥੋੜਾ ਜਦੋਂ ਇਹ ਇਕੱਠ ਜਾਦੇ ਹੋ ਗਿਆ ਚਲੋ ਉੱਚ ਫਿਰ ਲੋਕ ਆਉਂਦਿਆਂ ਵੀ ਰਾਂਛਾ ਕੱਢਣ ਲੱਗ ਪੈਂਦੇ ਆ। ਤੇ ਉਹ ਲੜਕੀ ਪਰਿਵਾਰ ਵਾਲਿਆਂ ਕਹਿੰਨਾ ਚਲੋ ਉਹਨਾਂ ਨੂੰ ਵੀ ਗੁੱਸਾ ਸੀਗਾ ਚਲੋ ਉਹ ਉਹ ਤਾਂ ਗਲਤ ਆਪਾਂ ਵੀ ਕਹਿੰਦੇ ਆ ਕਨਾ। ਤੁਸੀਂ ਨਹੀਂ ਸਮਝਦੇ ਸਾਰਾ ਗਲਤ ਹੋਇਆ ਕਿ ਇਸ ਤਰ੍ਹਾਂ ਕਿਸੇ ਪਰਿਵਾਰ ਨੂੰ ਪਿੰਡ ਤੋਂ ਕੱਢਣਾ ਜਾਂ ਲੋਕ ਲਗਾ ਦੇਣਾ। ਨਹੀਂ ਸਰ ਜਦੋਂ ਪਿੰਡ ਨੇ ਇਕੱਠੇ ਹੋ ਕੇ ਮਤਾ ਪਾਇਆ ਇਹਨਾਂ ਨੂੰ ਵੀ ਪਤਾ ਸੀ ਵੀ ਪਿੰਡ ਦੇ ਵਿੱਚ ਪਾਇਆ ਹੋਇਆ। ਤੇ ਇਹਨਾਂ ਨੂੰ ਵੀ ਇਹ ਗਲਤੀ ਨਹੀਂ ਕਰਨੀ ਚਾਹੀਦੀ ਸੀਗੀ ਚਲੋ ਬੱਚਿਆਂ ਨੇ ਕਰ ਲਈ ਉਹ ਵੱਖਰੀ ਗੱਲ ਆ ਪਰ ਮਾਪਿਓ ਤਾਂ ਨਾ ਕਰੇ ਨਾ ਉਹ ਕਹਿੰਦੇ ਸਾਡਾ ਕੀ ਕਸੂਰ ਆ ਵੀ ਬੱਚਿਆਂ ਨੇ ਅਗਰ ਗਲਤੀ ਕਰ ਲਈ ਉਹ ਘਰੋਂ ਚਲੇ ਗਏ ਸਾਡਾ ਤਾਂ ਕੋਈ ਕਸੂਰ ਨਹੀਂ ਕਰ ਨਹੀਂ ਅਸੀਂ ਤਾਂ ਕਹਿੰਦੇ ਨਹੀਂ ਚਲੋ ਨਹੀਂ ਕਸੂਰ ਪਰ ਇਹਦਾ ਫਰਜ਼ ਤਾਂ ਬਣਦਾ ਸੀ ਨਾ ਵੀ ਸਰਪੰਚ ਨੂੰ ਦੱਸਣਾ ਵੀ ਇਹ ਫਿਰ ਜਨਾਨੀ ਜਿਹੜੀ ਉਹਦੇ ਨਾਲ ਆਪਦੇ ਲੜਕੇ ਦੇ ਚਲੀ ਗਈ ਆ ਪਰ ਇਹਦਾ ਫਰਜ਼ ਬਣਦਾ ਸੀ ਵੀ ਇਹ ਤਾਂ ਨਾ ਜਾਂਦੀ ਇੱਥੇ ਰਹਿੰਦੀ ਉਹ ਮੁੰਡੇ ਦਾ ਪਿਓ ਤੇ ਉਹਦਾ ਇੱਕ ਛੋਟਾ ਭਰਾ ਉਹ ਇੱਥੇ ਹੀ ਰਹਿੰਦੇ ਰਹੇ ਆ ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖੋ ਵੀ ਤੁਹਾਨੂੰ ਸਰਪੰਚ ਨੇ ਕੁਝ ਕਿਹਾ ਵਾ ਉਹਨਾਂ ਦਾ ਕਹਿਣਾ ਹੈ ਜੇ ਜਦੋਂ ਉਹ ਉਸ ਦਿਨ ਨਾਲ ਕੁਟਮਰ ਹੋਈ ਹੈ ਕਿ ਮੌਕੇ ਤੇ ਲੋਕੋ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵੀਰਲ ਗਿਆ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀ ਆ ਲੋਕਾਂ ਨੇ ਚਲੋ ਜਦੋਂ ਇਕੱਠ ਸੀਗੇ ਹੁਣ ਵੀਡੀਓ ਤਾਂ ਬਣਾਈ ਲੈਂਦੇ ਆ ਕਿ ਨਾ ਉੱਥੇ ਇੱਕ ਦੋ ਘਰੋਂ ਕਾਲਾ ਲਾਇਆ ਗਿਆ ਜੀ ਗਵਨ ਇਹ 21 ਤਰੀਕ ਦੀ ਗੱਲ ਹੈ ਜੀ ਉਸ ਤੋਂ ਬਾਅਦ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਇਹਨਾਂ ਨੂੰ ਪਰਿਵਾਰ ਨੂੰ ਘਰੇ ਦਾਖਲ ਕਰਾਜੀ ਮੈਂ ਇਹਨਾਂ ਤੱਕ ਕੋਸ਼ਿਸ਼ ਕੀਤੀ ਸੀਗੀ ਮੈਂ ਇੱਕ ਸਾਡੇ ਪਿੰਡੋਂ ਇੱਕ ਜਨਾਨੀ ਨਰੇਗਾ ਪ੍ਰਧਾਨ ਵਜਦੀ ਉਹ ਉਹਨੂੰ ਮੈਂ ਭੇਜਿਆ ਸੀਗਾ ਚਲੋ ਇਹ ਦੂਸਰੀ ਪਾਰਟੀ ਦੇ ਬੰਦਿਆਂ ਨੇ ਚੱਕ ਕੇ ਉਹਨੂੰ ਦਾਖਲ ਕਰਾਤਾ ਤੇ ਮੈਂ ਉਹਨੂੰ ਭੇਜਿਆ ਸੀ ਵੀ ਤੂੰ ਉਹਨੂੰ ਕਿ ਭਾਈ ਆਪਣੇ ਨਾਲ ਬਹਿ ਕੇ ਗੱਲ ਨਵੇੜ ਅਸੀਂ ਕੀ ਲੈਣਾ ਤੂੰ ਇੱਥੇ ਪਿੰਡ ਦੇ ਇਕੱਠ ਕਰ ਲੈਨੇ ਤੂੰ ਪਿੰਡ ਦੇ ਵਿੱਚ ਆ ਕੇ ਪਿੰਡ ਦੇ ਇਕੱਠ ਦੇ ਵਿੱਚ ਕਹੇਦੇ ਮੇਥੋਂ ਗਲਤੀ ਹੋ ਗਈ ਚਲੋ ਵੀ ਮੈਂ ਆਪਦੇ ਮੁੰਡੇ ਨੂੰ ਤੇ ਜੋ ਕੁੜੀ ਲੈ ਕੇ ਉਹਨਾਂ ਨੂੰ ਮੈਂ ਨਹੀਂ ਵੜਨ ਦਿੰਦੀ ਮੈਨੂੰ ਰਹਿ ਲੈਣ ਦਿਓ ਸਾਨੂੰ ਕਿਹੜਾ ਰਹਿ ਲਵੇ ਕੁੱਟ ਮਾਰ ਕਿਉਂ ਕੀਤੀ ਇਹ ਕੁੱਟ ਮਾਰ ਜਿਹੜੀ ਵੀਡੀਓ ਆਈ ਹੈ ਨਹੀਂ ਕੁੱਟ ਮਾਰ ਤਾਂ ਫਿਰ ਲੜਕੀ ਵਾਲੇ ਪਰਿਵਾਰ ਨੇ ਕੀਤੀ ਹੈ ਨਹੀਂ ਤੁਸੀਂ ਕੁਝ ਨਹੀਂ ਕੀਤੀ ਛਡਾਉਣ ਦੀ ਦੇਖੋ ਜੀ ਹੁਣ ਇੰਨੇ ਇਕੱਠ ਦੇ ਵਿੱਚ ਕੱਲ ਇੱਕ ਬੰਦਾ ਕੋਸ਼ਿਸ਼ ਕੀ ਕਰੂਗਾ ਛਡਾਉਣ ਦੀ ਇਹ ਦੇਖੋ ਜੀ ਜਦੋਂ ਪਿੰਡ ਨੇ ਮਤਾ ਪਾਇਆ ਸੀ ਕਿਹਣਾ ਇਹਨਾਂ ਦਾ ਫਰਜ਼ ਬਣਦਾ ਸੀ ਵੀ ਅਸੀਂ ਗਲਤੀ ਨਾ ਕਰੀਏ ਪਰ ਜੇ ਇਹਨੇ ਆਉਣਾ ਹੀ ਸੀ ਪਿੰਡ ਕਮ ਸੇ ਕਾ ਮੈਨੂੰ 10 ਦਿਨ ਦੀ ਮੇਰੀ ਵਾਈਫ ਨੂੰ ਦੱਸ ਦਿੰਦੀ ਜਾ ਕੇ ਵੀ ਅਸੀਂ ਪਿੰਡ ਆ ਕੇ ਰਹਿਣਾ ਅਸੀਂ ਇਹਨੂੰ ਕਹਿ ਦਿੰਦੇ ਭਾਈ ਤੂੰ ਹੌਲੀ ਹੌਲੀ ਆਪਾਂ ਦੋ ਚਾਰ ਬੰਦੇ ਇਕੱਠੇ ਕਰ ਲੈਨੇ ਆ ਤੇ ਆ ਕੇ ਤੂੰ ਰਹਿ ਲਾ ਇਹ ਤਾਂ ਬਿਨਾਂ ਦੱਸਿਓ ਹੀ ਫਿਰ ਆ ਗਈ ਪਿੰਡ ਕਰਿਆ ਗਈ ਉਹ ਥੋੜਾ ਜਿਹਾ ਲੜਕੀ ਪਰਿਵਾਰ ਨੂੰ ਵੀ ਗੁੱਸਾ ਸੀ ਇੱਕੋ ਪਿੰਡ ਦੇ ਆ ਕੁੜੀ ਮੁੰਡਾ ਇੱਕੋ ਪਿੰਡ ਦੇ ਆ ਜੀ ਹਾਂਜੀ ਤੇ ਲੱਗਦਾ ਕਿ ਇਸ ਤਰ੍ਹਾਂ ਦੇ ਮਤੇ ਪਾਣੇ ਜਾਇਜ ਹੈ ਦੇਖੋ ਜੀ ਹੈ ਤਾਂ ਜਾਇਜ ਆ ਕਿਉਂਕਿ ਸਾਡੇ ਪਿੰਡਾਂ ਦੇ ਵਿੱਚੋਂ ਭਾਈਚਾਰਾ ਹੀ ਖਤਮ ਹੋ ਜਾਣਾ ਜਿਹਨੂੰ ਆਪਾਂ ਚਾਚਾ ਤਾਇਆ ਕਹਿੰਦੇ ਉਹ ਖਤਮ ਹੋ ਜਾਣਗੇ ਮਾਮੇ ਹੀ ਬਣ ਜਾਣਗੇ ਸਾਰੇ ਪਿੰਡਾਂ ਦੇ ਵਿੱਚ ਭਾਈਚਾਰਾ ਨਹੀਂ ਰਹਿਣਾ ਜੇ ਇਹ ਕੰਮ ਹੁੰਦੇ ਰਹੇ ਤਾਂ ਹੀ ਤੇ ਆਪਣਾ ਕਟਮਾਰ ਇਹ ਸਰਪੰਚ ਨੇ ਕਰਵਾਈਆ ਘਰੇ ਆ ਕੇ ਤੇ 21 ਤਰੀਕ ਨੂੰ ਅਸੀਂ ਮੈਂ ਤੇ ਮੰਮੀ ਆ ਰਹੇ ਸੀ ਤਿੰਨ ਚਾਰ ਮਹੀਨੇ ਬਾਅਦ ਤੇ ਮੇਰੇ ਵੱਡੇ ਪੁਰਾਣੇ ਲਾ ਮਰਜ ਕਰਵਾਏ ਸੀ ਉਹਨਾਂ ਦਾ ਸਾਰਾ ਕੁਝ ਹੋਇਆਗਾ ਤੇ ਬਾਅਦ ਵਿੱਚ ਇਹਨਾਂ ਨੇ ਅਸੀਂ ਇਹ ਕੱਪੜੇ ਚੱਕਣਾਈ ਸੀ 21 ਤਰੀਕ ਨੂੰ 9:30 ਵਜੇ ਦੀ ਗੱਲ ਆ ਸਰਪੰਚ ਆਇਆ ਸਰਪੰਚ ਨੇ ਪਹਿਲਾਂ ਮੈਨੂੰ ਘੁੱਟਿਆ ਬਾਅਦ ਵਿੱਚ ਡੇਢ ਨੂੰ ਘੁੱਟਿਆ ਘੁੱਟਿਆ ਤੇ ਬਾਅਦ ਵਿੱਚ ਨਰੇਗ ਵਾਲੀਆਂ ਬੁੜੀਆਂ ਸੀ ਦੋ ਆਈਆਂ ਸੀਗੀਆਂ ਨਾਲ ਉਹਨਾਂ ਦੇ ਤੇ ਮੇਰੀ ਮੰਮੀ ਨੂੰ ਵੀ ਬਹੁਤ ਘੁੱਟਿਆ ਉਹਨਾਂ ਨੇ ਤੇ ਇਹਨਾਂ ਨੇ ਵੀਡੀਓ ਵੀ ਬਣਾ ਕੇ ਸਾਰੀ ਸੋਸ਼ਲ ਮੀਡੀਆ ਤੇ ਇਹਨਾਂ ਨੇ ਜਲੂਸ ਕੱਢਿਆ ਸਾਰਾ ਇਹ ਘਟਨਾ ਕਦੋਂ ਦੀ ਹੈ ਸਾਰਾ ਮਾਮਲਾ ਕਦੋਂ ਦਾ ਜਦੋਂ ਇਹ ਤੁਹਾਡੇ ਪਰਾਲੀ ਵਾਂਗ ਗਾਣੀ ਹੋਇਆ ਇਹ ਤਿੰਨ ਚਾਰ ਮਹੀਨੇ ਹੋ ਗਏ ਜੀ ਇਹ ਗੱਲ ਨੂੰ ਤੇ ਤਿੰਨ ਚਾਰ ਮਹੀਨਾ ਬਾਅਦ ਮੈਂ ਤੇ ਮੇਰੀ ਮੰਮੀ ਤੇ ਅਸੀਂ ਆਪਦੀ ਭੈਣ ਕੋਲੇ ਰਹਿੰਦੇ ਸੀਗੇ ਇਹ ਇਹ ਮਾਮਲੇ 'ਚ ਸਾਨੂੰ ਕੁਝ ਨਹੀਂ ਪਤਾਗਾ ਤੇ ਬਾਅਦ ਵਿੱਚ ਇਹ ਕੁੜੀ ਘਰੇ ਆਈ ਸੀ ਇਕੱਲੀ ਮੈਂ ਆਦੀ ਮੰਮੀ ਨੂੰ ਫੋਨ ਲਾਇਆਗਾ ਇਹ ਆਲੂਆਂ ਨੂੰ ਗਏ ਸੀਗੇ ਤੇ ਬਾਅਦ ਵਿੱਚ ਮੰਮੀ ਉਹਨਾਂ ਦੇ ਘਰੇ ਛੱਡਣ ਚਲੀ ਗਈ ਆ ਇਹ ਦੋਸ਼ ਲਾ ਰਹੇ ਸੀ ਕਿ ਇਹ ਲੈ ਕੇ ਗਈ ਆ ਇਹ ਦੋਸ਼ ਹੈ ਕਿ ਸਾਰੇ ਕੈਬਰੇਜ ਛੱਡਣ ਗਏ ਮਤਲਬ ਕਿ ਏਦਾਂ ਕਰਕੇ ਫਸ ਗਈ ਆ ਉਹ ਦੋਸੇ ਏਦਾਂ ਲਾ ਰਹੀ ਹੈ ਕਿ ਇਹ ਲੈ ਕੇ ਗਈ ਆ ਪਿੰਡ ਦੀ ਇਹ ਮੁੰਡਾ ਮੁੰਡਾ ਕੁੜੀ ਰਹਿਣ ਵਾਲੀ ਜਿਹੜੀ ਆ ਹਾਂਜੀ ਪਿੰਡ ਦੇ ਆ ਜੀ ਤੇ ਇਹਦਾ ਕਿੰਨੇ ਮਹੀਨੇ ਪਹਿਲਾਂ ਜਿਹਨਾਂ ਨੇ ਕੋਟ ਮੇਜ ਕਰੋਇਲਾ ਮੈਂ ਕਰੋਇਲਾ ਤਿੰਨ ਚਾਰ ਮਹੀਨੇ ਹੋ ਗਏ ਜੀ ਤੇ ਹੁਣ ਜਿਹੜੀ ਇਹ ਪਰਸੋਂ ਘਟਨਾ ਵਾਪਰੀ ਜਿਹੜੀ ਆ ਹਾਂਜੀ 21 ਤਰੀਕ 9:30 ਵਜੇ ਦੀ ਗੱ ਉਸ ਤੋਂ ਬਾਅਦ ਕੀ ਹੋਇਆ ਬਾਅਦ ਦੇ ਵਿੱਚ ਕਟ ਮਾਰ ਉਹ ਉਸ ਤੋਂ ਬਾਅਦ ਜੀ ਅਸੀਂ ਕਟ ਮਾਰ ਤੋਂ ਬਾਅਦ ਅਸੀਂ ਦਾਖਲ ਹੋ ਗਏ ਸੀਗੇ ਇਹ 22 ਤਰੀਕ ਨੂੰ ਤੇ ਸਵੇਰ ਦਾਖਲ ਹੋਏ ਸੀ ਐਮਬੋਲੈਕਸ ਤੇ ਲਮਾ ਆਦੀ ਮਮੀਨ ਲੈ ਕੇ ਗਿਆ ਸੀਗਾ ਉੱਥੇ ਹਫਤਾ ਦਾਖਲ ਰਹੇ ਆ ਤੇ ਮੈਡੀਸਨ ਵਗੈਰਾ ਚੱਲ ਰਹੀਆਂ ਸੀਗੀਆਂ ਹਜੇ ਤੇ ਕਟ ਮਾਰ ਹਜੇ ਵੀ ਗੋਟਾ ਵਗੈਰਾ ਫ੍ਰੈਕਚਰ ਵਗੈਰਾ ਆਇਆਗਾ ਮਤਲਬ ਤੇ ਕਟ ਮਾਰ ਕੀਤੀ ਪਈ ਆ ਤੇ ਉਂਗਲਾ ਵਗੈਰਾ ਤਾਂ ਬਹੁਤ ਫ੍ਰੈਕਚਰ ਇਹਨਾਂ ਦੇ ਟੁੱਟੀਆਂ ਪਈਆਂ ਦੋਨੇ ਦੋਨੇ ਪਾਸੇ ਦੀਆਂ ਤੇ ਗੋਟ ਤੇ ਗੋਟ ਦੋਨੇ ਪਾਸੇ ਦੀ ਟੁੱਟੇ ਪਏ ਆ ਤੇ ਇਹਨਾਂ ਦਾ ਨਾ ਹੀ ਰੋਟੀ ਪਕਾਈ ਜਾਂਦੀ ਹੈ ਨਾ ਹੀ ਇਹਨਾਂ ਤੋਂ ਖਾਧੀ ਜਾਂਦੀ ਹੈ ਤੇ ਨਾ ਹੀ ਇਹ ਬਾਥਰੂਮ ਕਰ ਸਕਦੇ ਕੁਝ ਵੀ ਨਹੀਂ ਕਰ ਸਕਦੇ ਜਦੋਂ ਤੁਹਾਨੂੰ ਕਿਹਨੇ ਭੇਜਤਾ ਹੈ ਵਾਪਸ ਹਸਪਤਾਲ ਤੋਂ ਵਾਪਸ ਹਾਂਜੀ ਅਸੀਂ ਛੋਟੀ ਅਸੀਂ ਆਪ ਹੀ ਕਰਾ ਕੇ ਤੇ ਆਸੀਂ ਅਸੀਂ ਬਾਲਾਂ ਆਪ ਦੇ ਮਤਲਬ ਠਾਣੀ ਜਗ੍ਹਾ ਉੱਥੇ ਅਸੀਂ ਕਾਰਵਾਈ ਕੀਤੀ ਸੀਗੀ ਕਾਰਵਾਈ ਤੋਂ ਬਾਅਦ ਇਹਨਾਂ ਨੇ ਕੋਈ ਵੀ ਮਤਲਬ ਕਿ ਮੁੱਦਾ ਨਹੀਂ ਚੱਕਿਆ ਸੀਗਾ ਆਹ ਦਾ ਪਰਚਾ ਦਾਖਲ ਕੀਤਾ ਸੀਗਾ ਅਸੀਂ ਪਰਚੇ ਤੇ ਕੋਈ ਮੁੱਦਾ ਨਹੀਂ ਚੱਕਿਆ ਸੀਗਾ ਪਰਚਾ ਉਦਾ ਹੀ ਪਿਆ ਸੀਗਾ ਸਰਪੰਚ ਦੇ ਕਹਿਣ ਤੇ ਹੀ ਕੀਤਾ ਸੀਗੇ ਇਹਨਾਂ ਨੇ ਕੁੜੀਆਂ ਨਾਲ ਸਹਿਮਤੀ ਸੀਗੀ ਤੁਹਾਡੇ ਨਹੀਂ ਜੀ ਕੁੜੀ ਵਾਲੀ ਸਹਿਮਤ ਨਹੀਂ ਸੀ ਤੇ ਇਹ ਵੀ ਪਤਾ ਲੱਗਿਆ ਕਿ ਤੁਹਾਡੇ ਮੰਮੀ ਨੂੰ ਜਦੋਂ ਕੋਟਮਾਰਕ ਕੀਤੀ ਹੈ ਘਰ ਦੇ ਬਾਹਰ ਜਿੰਦਾ ਲਗਾਤਾ ਤੇ ਤੁਸੀਂ ਵੀ ਰਾਤ ਜਿਹੜੀ ਰੋਡ ਦੇ ਕਿਨਾਰੇ ਸੜਕ ਹਾਂਜੀ ਹਾਂਜੀ ਐਸੀ ਡਗਰੀ ਦੇ ਪੌਲ ਥੱਲੇ ਕੱਟੀ ਸੀ ਰਾਤ ਉੱਤਰ ਕੋਟਮਾਰਤ ਤੋਂ ਬਾਅਦ ਅੱਜ ਵੀ ਤੁਹਾਡੇ ਕੋਲ ਮੁਲਾਜ਼ਮ ਆਏ ਸੀਗੇ ਅੱਜ ਵੀ ਮੁਲਾਜ਼ਮ ਆਏ ਸੀ ਜੀ ਤੰਨੇ ਆਨੇ ਐਸਐਚ ਸਾਹਿਬ ਆਏ ਸੀਗੇ ਤੇ ਵੀਡੀਓ ਬਣਾ ਕੇ ਚਲੇ ਗਏ ਹਾਂ ਤੇ ਮੇਰੀ ਮੰਮੀ ਨੂੰ ਕਹਿ ਰਹੀ ਸੀ ਮੈਨੂੰ ਮੈਨੂੰ ਕਹਿ ਰਹੇ ਸੀਗੇ ਇਹਨਾਂ ਨੂੰ ਕਹਿੰਦੇ ਹੱਥ ਨਾ ਪਾ ਤੇ ਮਤਲਬ ਉਹਦਾ ਖੜੀ ਰਹਿੰਦੇ ਇਹ ਖੜ ਨਹੀਂ ਸਕਦੇ ਸੀ ਆਪਦੇ ਪੈਰਾਂ ਤੇ ਤੇ ਉਹਨਾਂ ਨੂੰ ਕਹਿ ਰਹੇ ਸੀਗੇ ਪੱਟਾ ਲਾ ਦੇ ਤੇ ਆ ਇਹਨਾਂ ਤੇ ਫਰੇਚਰ ਆ ਨਾ ਤਾਂ ਕਰਕੇ ਇਹ ਫਰੇਚਰ ਆ ਮਤਲਬ ਕੀ ਇਹਦੇ ਪੱਟਾ ਲਾ ਕਹਿੰਦੇ ਵੈਸੇ ਲਾ ਦੇ ਤੇ ਮੇਰੀ ਮੰਮੀ ਨਾ ਨਹੀਂ ਲਾਏਗਾ ਇਹਨਾਂ ਦੇ ਮਤਲਬ ਕੀ ਸੱਟ ਜਾਦੇ ਆ ਤੇ ਸਾਡੇ ਇਹੀ ਸੁਣਾਈਆਂ ਚ ਉਹਨਾਂ ਬੁਣਗਾਂ ਨੂੰ ਜਿਹੜੇ ਕੁੱਟਮਾਰ ਕੀਤੀ ਪਈ ਜਿਨ੍ਹਾਂ ਨੇ ਜਲੂਸ ਗੱਡਿਆ ਸਾਡਾ ਤੇ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਤੁਹਾਡੇ ਮੰਮੀ ਦੇ ਸੱਟਾ ਕਿੱਥੇ ਕਿੱਥੇ ਵੱਜੀ ਹੋਈ ਹੈ ਦੋਨਾਂ ਗੋਟਾਂ ਤੇ ਜੀ ਇੱਕ ਪਾਸੇ ਦੋਨੇ ਉਂਗਲੀਆਂ ਖੱਬਿਆ ਸੱਜਿਆ ਤੇ ਦੋਨੇ ਉਂਗਲੀਆਂ ਉਂਗਲੀਆਂ ਵਾਂ ਟੁੱਟੀਆਂ ਹੋਈਆਂ ਤੇ ਆਪਣੇ ਬਸਲਾਂ ਤੇ ਦੋਨੇ ਪਾਸੇ ਜੀ ਤੇ ਤੁਹਾਡੇ ਤੇ ਪਾਪਾ ਦੇ ਤੇ ਸਰਦੇ ਨੇ ਨਵਾਲ ਵੀ ਪੱਟੇ ਗੇ ਮੰਮੀ ਦੇ ਤੇ ਮੇਰੇ ਡੈਡੀ ਨੂੰ ਵੀ ਬਹੁਤ ਕੁੱਟੇ ਇਹਨਾਂ ਨੇ ਤੇ ਮੈਨੂੰ ਸਰਪੰਚ ਖੋਦਨ ਕੁੱਟੇ ਗਏ ਕਿਸ ਤਰ੍ਹਾਂ ਦੇ ਹਥਿਆਰ ਸਨ ਉਹ ਕੋਸ ਨੇ ਹਥਿਆਰ ਤਾਂ ਜੀ ਕੁੱਟ ਮਾਰ ਤੇ ਲੱਤਾ ਬਾਵਾ ਕੁੱਟਿਆ ਲੱਤਾ ਬਾਵਾ ਨੇ ਕੁੱਟਿਆ ਬਹੁਤ ਤੇ ਔਰਤਾਂ ਕੋਲੇ ਛੋਟੀ ਸੀ ਜੀ ਮੰਗ ਕੀ ਕਰੋਗੇ ਮੰਗ ਇਹੀ ਹੈ ਜੀ ਤੇ ਆਪਣਾ ਉਹਨਾਂ ਬਣੀਆਂ ਤੇ ਕਾਰਵਾਈ ਕੀਤੀ ਹੈ ਵੀ ਜੀ ਪੂਰਾ ਮਾਮਲਾ ਸਾਰਾ ਇਹੀ ਸੀਗਾ ਕੁੜੀ ਆਈ ਸੀ ਸਾਡੇ ਘਰੇ ਸਰ ਮੈਂ ਚੁਗਦੀ ਸੀ ਆਲੂ ਆਲੂ ਚੋਗਦੀ ਸੀ ਸਰ ਕੁੜੀ ਮੈਂ ਸਰਪੰਚ ਦੇ ਆਲੂ ਚੋਗਦੀ ਪੱਪੂ ਸਰਪੰਚ ਦੇ ਮੇਰੇ ਘਰ ਬੁੜੀਆਂ ਨਾਲ ਪਾਈਆਂ ਨਾਲ ਪਈ ਆਲੂ ਚੋਗਦੇ ਮੈਂ ਠੇਕੇ ਠੁਕੇ ਕਰਦੀ ਸੀਗੀ ਸਰ ਮੈਂ ਆਲੂ ਚੋਗਦੀ ਸੀਗੀ ਮੁੰਡਾ ਮੇਰਾ ਛੋਟਾ ਘਰੇ ਸੀਗਾ ਇਹ ਘਰੇ ਸੀਗਾ ਕੁੜੀ ਸਾਡੇ ਘਰੇ ਆ ਗਈ ਉਹ ਜਿਹਨੇ ਲਵ ਮੈਰਿਜ ਕਰਾਈ ਉਹ ਕੁੜੀ ਸਾਡੇ ਘਰੇ ਆ ਗਈ ਹੈ ਜਦੋਂ ਸਾਡੇ ਘਰੇ ਆ ਗਈ ਮੇਰੇ ਮੁੰਡੇ ਨੇ ਮੈਨੂੰ ਫੋਨ ਲਾਤਾ ਮੰਮੀ ਆਂਦਾ ਵੀ ਘਰੇ ਆ ਜਾ ਮੈਂ ਕਿਹਾ ਕੀ ਗੱਲ ਆ ਆਂਦਾ ਐ ਕਰਕੇ ਵੀ ਕੁੜੀ ਪਤਾ ਨਹੀਂ ਵੀ ਕੀਦੀ ਆਪਣੇ ਘਰੇ ਆ ਗਈ ਹੈ ਮੈਂ ਕਬ ਇਹ ਕਾ ਤੋ ਆਈ ਆ ਪਤਾ ਨਹੀਂ ਕਾ ਤੋ ਆਈ ਆ ਮੈਂ ਘਰੇ ਆ ਗਈ ਆ ਘਰੇ ਆ ਕੇ ਮੈਂ ਕੁੜੀ ਨੂੰ ਮਾਰੇ ਦਬਕੇ ਤੋਕੇ ਮੈਂ ਕਾ ਕੁੜਗੇ ਤੂੰ ਸਾਡੇ ਘਰੇ ਕੀ ਲੈਣ ਆਈ ਆ ਕੁੜੀ ਮਤਲਬ ਕੁੜੀ ਆ ਚੁੱਪ ਕਰ ਗਈ ਜਦੋਂ ਕੁੜੀ ਚੁੱਪ ਕਰ ਗਈ ਮੈਂ ਕੁੜੀ ਨੂੰ ਦਬਕਾ ਮਾਰਿਆ ਮੈਂ ਕਾ ਚੱਲ ਬਾਹਰ ਮੈਂ ਮੇਰੀ ਸਕੂਟਰੀ ਬਾਹਰ ਹੀ ਖੜੀ ਆ ਮੈਂ ਕੁੜੀ ਨੂੰ ਕੀ ਕੀਤਾ ਕੁੜੀ ਨੂੰ ਬਾਹ ਲਿਆ ਸਕੂਟਰੀ ਤੇ ਸਕੂਟਰੀ ਦੇ ਬਾਕੇ ਮੈਂ ਕੁੜੀ ਦੇ ਘਰੇ ਛੱਡ ਆਈ ਉਹਨੂੰ ਜੇ ਤਾਂ ਮੇਰੇ ਦੇ ਘਰੇ ਛੱਡ ਆਈ ਤੇ ਉਹਦੀ ਮਾਂ ਨਰੇਗਾ ਤੇ ਕਿਤੇ ਗਈ ਸੀਗੀ ਮੈਨੂੰ ਨਹੀਂ ਪਤਾ ਵੀ ਉਹ ਘਰੇ ਹੈਗੇ ਆ ਕਿ ਹੈ ਨਹੀਂ ਜਦੋਂ ਉਹਨੂੰ ਘਰੇ ਛੱਡ ਆਈ ਕਰੇ ਛੱਡ ਕੇ ਮੈਂ ਉਹਨਾਂ ਕਾ ਬਾਹਰ ਲਾ ਲਾ ਬਾਹਰ ਲਾ ਲਿਆ ਉਹਨੇ ਮੈਂ ਖੇਤ ਫੇਰ ਜਾਵੜੀ ਜਦੋਂ ਮੈਂ ਖੇਤ ਫੇਰ ਜਾਵੜੀ ਉਹ ਕੁੜੀ ਕਿਤੇ ਦਵਾਰੋਂ ਫੇਰ ਉੱਠ ਗਈ ਕਿਤੇ ਜਦੋਂ ਉੱਠ ਗਈ ਤੇ ਮੈਂ ਆ ਵੇਖਿਆ ਮੈਂ ਕਹਾਂ ਵੀ ਚਲੋ ਅਸੀਂ ਮੁੰਡੇ ਨੂੰ ਫੋਨ ਫਾਨ ਲਾਉਂਦੇ ਰਹੇ ਫੋਨ ਮੁੰਡੇ ਦਾ ਬੰਦ ਹੁੰਦਾ ਰਿਹਾ ਇਹਨਾਂ ਨੇ ਸਰ ਮੇਰੇ ਮਗਰ ਮਤਲਬ ਮੇਰੀ ਖੇਤ ਤੂੰ ਬਾਹਲੀ ਕਰਦੇ ਸੀਗੇ ਮੇਰੇ ਮਗਰ ਮਤਲਬ ਕਹਿੰਦੇ ਸੀ ਤੈਨੂੰ ਐ ਕਰਾਂਗੇ ਤੈਨੂੰ ਜਾਉ ਕਰਾਂਗੇ ਤੇਰਾ ਵਿੱਚ ਹੱਥਾਂ ਮੈਂ ਕਹਾਂ ਮੈਂ ਸਰ ਮੇਰਾ ਕੋਈ ਹੱਥ ਨਹੀਂ ਮੇਰੇ ਤੋਂ ਜਿੱਥੇ ਕਸਮ ਮਰਜੀ ਲੈ ਲਵੀ ਮੈਂ ਤਾਂ ਆਲੂਆਂ ਨੂੰ ਗਈਆਂ ਮੈਨੂੰ ਨਹੀਂ ਕੋਈ ਇਸ ਗ ਠੀਕ ਆ ਮੈਂ ਡਰਦੀ ਇਹਨਾਂ ਤੋਂ ਜਦੋਂ ਮੇਰਾ ਖਿੱਚ ਤੂੰ ਬਾਲਾ ਕਰਦੇ ਸੀ ਮੈਂ ਡਰਦੀ ਇਹਨਾਂ ਤੋਂ ਘਰੋਂ ਨਹੀਂ ਗਲ ਗਈ ਮੁੜ ਕੇ ਮੈਂ ਟਰੋਲੀ ਜਾਵੜੀ ਟਰੋਲੀ ਜਾ ਕੇ ਉੱਥੋਂ ਮੈਂ ਕੁੜੀ ਨੂੰ ਲੱਭਿਆ ਮੁੰਡੇ ਆਪ ਦਿਨ ਲੱਭਿਆ ਮੈਂ ਕਿਹਾ ਸ਼ਾਇਦ ਇੱਥੇ ਹੋਏ ਤੇ ਉਹਨਾਂ ਦੇ ਹੱਥ ਫੜਾਵਾਂਗੇ ਆਪਾਂ ਉੱਥੋਂ ਮੈਨੂੰ ਸਾਰ ਨਹੀਂ ਕਿਤੋਂ ਨਹੀਂ ਲੱਭਿਆ ਜਦੋਂ ਮੈਂ ਗਾਂ ਦੀਆਂ ਪਾਲਦੀ ਗਈ ਰਿਸ਼ਤੇਦਾਰੀਆਂ ਦੇ ਵਿੱਚ ਮੈਨੂੰ ਕਿਤੇ ਮਿਲੇ ਨਹੀਂ ਸਾਰਾ ਮੈਂ ਹਰ ਕੇ ਫੋਨ ਬੰਦ ਕਰਤਾ ਇਹਨਾਂ ਤੋਂ ਡਰਦੀ ਇਹ ਮੈਨੂੰ ਮਗਰ ਧਮਕੀਆਂ ਦਿੰਦੇ ਸੀ ਸਰ ਮੈਂ ਮੁੜ ਕੇ ਕਿਤੇ ਮਤਲਬ 4 ਦਿਨ ਕਿਤੇ 5 ਦਿਨ ਕਿਤੇ 10 ਦਿਨ ਕਿਤੇ ਮੈਂ ਐਂ ਕਰਕੇ ਮਹੀਨਾ ਵੀ ਦੋ ਤਨ ਮਹੀਨੇ ਕੱਢ ਲਏ ਤੇ ਨਾ ਚਾਰ ਮਹੀਨੇ ਅਸੀਂ ਸਾਰੀ 21 ਤਰੀਕ ਨੂੰ ਘਰੇ ਆਏ ਆ ਮੈਂ ਤੇ ਮੇਰਾ ਮੁੰਡਾ ਆਏ ਸੀ ਕਪੜੇ ਚੱਕਣ ਇਹ ਸੀ 21 ਤਰੀਕ ਨੂੰ ਹਾਂਜੀ 21 ਤਰੀਕ ਨੂੰ ਜਦੋਂ ਅਸੀਂ ਘਰੇ ਆਏ ਆ ਸਾਰਾ ਅਸੀਂ ਕਹਿ ਆ ਵੀ ਅਸੀਂ ਮੋੜੀ ਜਾਣਾ ਸੀਗਾ ਅਸੀਂ 10 ਮਿੰਟ ਰਹਿਣਾ ਸੀਗਾ ਪਤਾ ਨਹੀਂ ਸਾਰੇ ਉਹਨਾਂ ਨੂੰ ਕਿਵੇਂ ਸਾਰਿਆਂ ਨੂੰ ਪਤਾ ਲੱਗ ਗਿਆ ਸਾਰਾ ਸਰਪੰਚ ਆਇਆ ਨਾਲ ਸਰਪੰਚ ਆ ਕੇ ਇਹ ਕੌਣ ਹੈ ਸਰਪੰਚ ਦਾ ਸਰਪੰਚ ਜੀ ਚੈਨਾ ਸਰਪੰਚ ਸੀਗਾ ਇਹੋ ਚੈਣਾ ਸਰਪੰਚ ਘਰੇ ਆ। ਆਪ ਸਰਪੰਚ। ਹਾਂਜੀ ਇਹ ਨੇ ਆਪਨੀ ਜੀ ਇਹਦੀ ਘਰ ਵਾਲੀ ਸਰਪੰਚਨੀ ਆ। ਮਤਲਬ ਇਹ ਸਰਪੰਚ ਆ। ਅੱਛਾ। ਰਾ ਇਹ ਕਰਦਾ ਸਰਪੰਚੀ ਤੇ ਮਤਲਬ ਐਂ ਕਰਕੇ ਜਦੋਂ ਇਹਨੇ ਮੁੰਡੇ ਨੂੰ ਆਵਾਜ਼ ਮਾਰੀ ਮੁੰਡੇ ਨੂੰ ਕਹਿੰਦਾ ਬਾਹਰ ਨਿਕਲ। ਇਹ ਬਾਹਰ ਨਿਕਲ ਆਇਆ ਮੁੰਡੇ ਨੂੰ ਉਹਨੇ ਸਰਪੰਚ ਨੇ ਫੜ ਲਿਆ। ਕੁੱਟਮਾਰ ਕੀਤੀ ਆ ਸਰਪੰਚ ਨੇ ਮੁੰਡੇ ਨੂੰ ਕੀਤੀ ਆ। ਜਿਹੜੀਆਂ ਨਾਲ ਬੁੜੀਆਂ ਆਈਆਂ ਸੀ ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਆ। ਉਹਨਾਂ ਨੇ ਸਾਰੋਂ ਨਾਲੇ ਤਾਂ ਮੇਰੇ ਜੁੰਡੇ ਪੱਟੇ ਆ। ਨਾਲੇ ਮੇਰੇ ਸਿਰ ਚ ਸੱਟ ਆ ਨਾਲੇ ਮੇਰੇ ਦੋਵੇਂ ਗੁੱਟ ਤੋੜਤੇ ਉਹਨਾਂ ਨੇ ਮੇਰ ਤੋਂ ਸਾਰਾ ਨਾਂ ਰੋਟੀ ਪੱਕ ਦੀ ਨਾਲੇ ਮੇਰੇ ਪੱਸਲੀਆਂ ਤੇ ਸੱਟ ਆ ਸਾਡਾ ਮਤਲਬ ਕਿਹਨੇ ਕਿਹਨੇ ਸੀ ਤੁਹਾਨੂੰ ਕੁੱਟਿਆ ਮੈਨੂੰ ਜੀ ਸਾਰੇ ਇੱਕ ਮੰਦਰ ਦੇ ਘਰ ਵਾਲੀ ਕੁਲਦੀਪ ਆ ਇੱਕ ਕੁੱਟਿਆ ਮੈਨੂੰ ਨਿੰਦਰ ਨਿੰਦਰ ਦੇ ਘਰ ਵਾਲੀ ਆ ਉਹ ਵੀ ਕੁਲਦੀਪ ਹੀ ਆ ਸਾਰੇ ਕਿਸ ਦੇ ਪਰਿਵਾਰ ਵਾਲੇ ਨੇ ਨਹੀਂ ਜੀ ਸਾਰਾ ਕੁੜੀ ਦੇ ਪਰਿਵਾਰ ਵਾਲੇ ਨਹੀਂ ਇਹ ਬਾਹਰੋਂ ਆ ਜੀ ਕੁੜੀ ਦੇ ਪਰਿਵਾਰ ਨਾਲ ਜੜੀ ਗੱਲਬਾਤ ਹੋਈ ਸੀ ਹੈ ਕੁੜੀ ਦੇ ਪਰਿਵਾਰ ਵਾਲਾਂ ਨਾਲ ਗੱਲਬਾਤ ਹੋਈ ਸੀ। ਕੁੜੀ ਦੇ ਪਰਿਵਾਰ ਵਾਲੇ ਪਤਾ ਨਹੀਂ ਸਾਰੇ ਇੱਥੇ ਆਏ ਸੀ ਕਿ ਨਹੀਂ ਆਏ ਸੀ ਇਹ ਨਹੀਂ ਮੈਨੂੰ ਪਤਾ। ਮੈਂ ਇਹਨੂੰ ਬੌਂਦਲ ਗਈ ਮੈਂ ਇਹਨੂੰ ਕੁੱਟ ਮਾਰ ਕੇ ਇਹਨਾਂ ਨੇ ਬਦਲਾਤਾ ਮੈਨੂੰ ਬਾਅਦ 'ਚ ਨਹੀਂ ਪਤਾ ਲੱਗਾ। ਬਾਅਦ 'ਚ ਸਾਡੇ ਘਰ ਨੂੰ ਲੋਕ ਲਾਤਾ ਸੀ ਇਹਨਾਂ ਨੇ ਸਕੂਟਰੀ ਮੇਰੇ ਤੋਂ ਖੋਹ ਲਈ ਸੀ। ਮੁੜ ਕੇ ਸਕੂਟਰੀ ਖੋਹ ਕੇ ਮੈਂ ਦਾਖਲ ਰਹੀ ਉੱਥੇ ਮੈਨੂੰ ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਉੱਥੇ ਵੀ ਪਰਚਾ ਦਰਜ ਕਰਾਇਆ ਸੀ ਬਿਆਨ ਲੈ ਕੇ ਆਏ ਸਾਤੋਂ। ਸਾਡੀ ਕੋਈ ਸੁਣਾਈ ਨਹੀਂ ਹੋਈ ਸੀ। ਲड़का ਲੜਕੀ ਬੱਲ ਗਈ ਦੋਨੇ। ਹਾਂਜੀ। ਕਿ ਪਾਲਸੰਦਰ ਬੋਰਡ ਦਿੱਤੀ ਪਾਲਸਰੇ ਕੋਈ ਕਾਰਨ ਨਹੀਂ ਨਹੀਂ ਕੋਸਨ ਨਹੀਂ ਕੋਹ ਨਹੀਂ ਚੱਕਿਆ ਚੰਗਾ ਨਹੀਂ ਚੱਕਿਆ ਨਾ ਹੀ ਉਹਨਾਂ ਬੁੜੀਆਂ ਨੂੰ ਸਜ਼ਾ ਮਿਲੀ ਹੈ ਨਾ ਕੋਈ ਉਹਨਾਂ ਨੇ ਕੁਝ ਹਸਪਤਾਲ ਚੋਂ ਘਰੇ ਆ ਗਏ ਤੁਹਾਡੀ ਕੋਈ ਕਾਰਵਾਈ ਨਹੀਂ ਕੱਲ ਤੋਂ ਐਸਐਸਪੀ ਸਾਹਿਬ ਨੂੰ ਹੀ ਮਿਲੇ ਹਾਂਜੀ ਉਹਨਾਂ ਨੂੰ ਵੀ ਮਿਲੇ ਸੀ ਉੱਥੇ ਵੀ ਨਹੀਂ ਸਾਡੀ ਕੋਈ ਸੁਣਾਈ ਹੋਈ ਉੱਥੇ ਮਤਲਬ ਅਹੀ ਮੁੜ ਕੇ ਥਾਣੇ ਆ ਗਏ ਥਾਣੇ ਵਾਲੇ ਫੋਨ ਲਾਈ ਜਾਂਦੇ ਸੀ ਥਾਣੇ ਵਾਲੇ ਤੋਂ ਮੁਲਾਜ਼ਮ ਆਏ ਆ ਜੀ ਸਾਨੂੰ ਅਸੀਂ ਨਿਰਾਜਨਾਵਾ ਕਰਦੇ ਹੀ ਨਾ ਸਾਨੂੰ ਕੋਈ ਮੈਂ ਉਹਨਾਂ ਨੂੰ ਕਿਹਾ ਸੀ ਵੀ ਮੇਰੇਆਂ ਸੱਟਾਂ ਦਾ ਮੁੱਲ ਦਿਓ ਵਿਜੜੀਆਂ ਬੁੜੀਆਂ ਨੇ ਮੇਰੇ ਸੱਟਾਂ ਮਾਰੀਆਂ ਉਹਨਾਂ ਨੂੰ ਜਿਨ੍ਹਾਂ ਨੇ ਮੇਰੀ ਮੰਦੀ ਹਾਲਤ ਕੀਤੀ ਉਨੀ ਮੰਦੀ ਹਾਲਤ ਉਹਨਾਂ ਦੀ ਕਰੋ ਹੁਣ ਮੈਨੂੰ ਲੱਗਿਆ ਹੈਗੇ ਕਿ ਤੁਸੀਂ ਜਦੋਂ ਹਸਪਤਾਲ ਚ ਆਏ ਆ ਡਰਦੇ ਮਾਰੇ ਤੁਸੀਂ ਪੁਲ ਥੱਲੇ ਰਾਤ ਵੀ ਗੱਟੀ ਆ ਹਾਂਜੀ ਅਸੀਂ ਜਿੱਦੇ ਸਾਡੇ ਛੁੱਟੀ ਮਿਲੀ ਆ ਸਾਨੂੰ ਇਹਨਾਂ ਨੇ ਘਰੇ ਨਹੀਂ ਵੜਨ ਦਿੱਤਾ ਅਸੀਂ ਜਾ ਗਏ ਅਸੀਂ ਡਕਰੂ ਵਾਲੇ ਪੁਲ ਦੇ ਥੱਲੇ ਰਾਤ ਕੱਢੀ ਆ ਉਦੋਂ ਵੀ ਅਸੀਂ ਭੁੱਖੇ ਤੇ ਅੱਜ ਰਾਤ ਨੂੰ ਪਏ ਰਹੇ ਆ ਉਵੇਂ ਪਏ ਰਹੇ ਆ ਕੱਲ ਸਾਹੀ ਕੇ ਗਏ ਠਾਣੇ ਕੱਲ ਨਹੀਂ ਸਾਡੀ ਗੱਲ ਸੁਣੀ ਹਰ ਕਮੜ ਕੋ ਉਧਰ ਗਏ ਸੀ ਉਧਰੋਂ ਵੀ ਸਾਡੀ ਸੁਣਾਈ ਹੋਈ ਹੁਣ ਮੰਗੀ ਕਰਦੇ ਆ ਅਸੀਂ ਇਹੀ ਮੰਗ ਕਰਦੇ ਆ ਸਰ ਵੀ ਜਿੰਨਾ ਬੁੜੀਆਂ ਨੇ ਮੇਰੀ ਮੰਦੀ ਹਾਲਤ ਕੀਤੀ ਆ ਉਹਨਾਂ ਦੀ ਐਵੇਂ ਹੋਣੀ ਚਾਹੀਦੀ ਆ ਇਹ ਮੁੱਲ ਮੋੜਨਾ ਚਾਹੀਦਾ ਸਾਨੂੰ ਨਾ ਕੋਈ ਸੱਟਾਂ ਦਾ ਮਿਲਿਆ ਸਾਨੂੰ ਨਾ ਕੋਈ ਉਹਨਾਂ ਨੂੰ ਸਜ਼ਾ ਹੋਈ ਆ ਪਰ ਜਿਹੜੇ ਪਿੰਡ ਦੇ ਸਰਪੰਚ ਉਹਦੇ ਵੱਲੋਂ ਕਿਹਾ ਗਿਆ ਕਿ ਮਤਾ ਪਾਇਆ ਗਿਆ ਸੀਗਾ ਵੀ ਮੁੰਡਾ ਕੁੜੀ ਕੋਈ ਵੀ ਇਸ ਤਰ੍ਹਾਂ ਦਾ ਕਦਮ ਨਹੀਂ ਚੱਕੂਗਾ। ਮਤਾ ਸਰ ਜੇ ਮਤਾ ਪਾਇਆ ਮੁੰਡੇ ਕੁੜੀ ਦਾ ਪਾਇਆ ਮੁੰਡਾ ਕੁੜੀ ਬਾਹਰ ਆ ਮੁੰਡੇ ਕੁੜੀ ਨੂੰ ਆਪਾਂ ਨਹੀਂ ਵਾਰਦੇ ਨਾ ਹੀ ਸਾਨੂੰ ਉਹਨਾਂ ਦਾ ਪਤਾ ਜਿੱਥੇ ਮਰਜੀ ਤੁਰੇ ਫਿਰਨ ਜਿੱਥੇ ਮਰਜੀ ਨਾ ਤੁਰੇ ਫਿਰਨ। ਪਰ ਸਰ ਜਿਹੜਾ ਮਾਪਿਓ ਆ ਮਾਪਿਓ ਕੋਈ ਨਹੀਂ ਕਹਿੰਦਾ ਵੀ ਮੇਰਾ ਧੀ ਮਾੜਾ ਕੰਮ ਕਰੇ ਤੇ ਮੇਰਾ ਪੁੱਤ ਮਾੜਾ ਕੰਮ ਕਰੇ ਕੋਈ ਕਹੂਗਾ ਸਰ? ਅੱਜ ਵੀ ਤੁਹਾਡੇ ਘਰੇ ਪੁਲਿਸ ਆਈ ਸੀ। ਹਾਂਜੀ ਸਰ ਪੁਲਿਸ ਆਈ ਸੀ ਪੁਲਿਸ ਆਈ ਆ ਤਿੰਨ ਮਲਾਜਮ ਆਏ ਆ ਵੱਡਾ ਅਫਸਰ ਆ ਉਹ ਆਇਆ ਉਹਨਾਂ ਨੇ ਸਾਡੇ ਮਤਲਬ ਖੜ ਕੇ ਸਾਡੀ ਵੀਡੀਓ ਵੀਡੀਓ ਬਣਾ ਲਈ ਵੀਡੀਓ ਬਣਾ ਕੇ ਲਾ ਕੇ ਉਹ ਮੈਨੂੰ ਉਹ ਮੈਨੂੰ ਕਹਿੰਦੇ ਸੀ ਸਰ ਵੀ ਵਿਆਹਸ ਲਾ ਪੱਟਾ ਲਾ ਆਹ ਲਾ ਦੇ ਮੈਂ ਕਹਾ ਵੀ ਸਰ ਮੇਰੇ ਦਰਦ ਹੁੰਦਾ ਵਾ ਵੀ ਕਿ ਸਹੀ ਖੜ ਜਾ ਉਹ ਤੱਕੇ ਨਾ ਉਹਨਾਂ ਨੇ ਵੀ ਵੀਡੀਓ ਵੀਡੀਓ ਬਣਾ ਕੇ ਲਗਾਏ ਆ ਤੇ ਇਹ ਨਹੀਂ ਪਤਾ ਵੀ ਸਾਥੋਂ ਕਾਦੇ ਆ ਵੀਡੀਓ ਬਣਾ ਕੇ ਲਗਾਏ ਕਾ ਤੋ ਸੈਨ ਕਰਾ ਕੇ ਲਗਾਏ ਮੀਤੀ ਜੀ 21/7/25 ਨੂੰ ਉੱਥੇ ਲੇਡੀਜ਼ ਨਾਲ ਆਪਸ ਵਿੱਚ ਤੋਂ ਤੋਂ ਮੈਂ ਮਸ਼ੀਨਾਂ ਦਾ ਬੇਟਾ ਮੀਲਾਨਾਥ ਜੋ ਪਿੰਡ ਦੀ ਕੁੜੀ ਜਸਨਦੀਪ ਕੌਰ ਨਾਲ ਉਹਨਾਂ ਨੇ ਲਵ ਮੈਚ ਵਗੈਰਾ ਕਰਾਈ ਸੀ ਜਿਸ ਤੋਂ ਡਰਦੀ ਮਾਰੀ ਉਹਦੀ ਮਦਰ ਮਤਲਬ ਪਿੰਡ ਤੋਂ ਚਲੀ ਗਈ ਸੀਗੀ ਤੇ ਆਪਣਾ ਸਮਾਨ ਵਗੈਰਾ ਚੱਕਣਾ ਸੀ ਰਾਤ ਨੂੰ 9-10 ਵਜੇ ਉੱਥੇ ਚਲੋ ਉਹ ਜਿਹੜੇ ਕੁੜੀ ਜਿੰਨਾਂ ਦੀ ਸੀਗੀ ਉਹਨਾਂ ਨੂੰ ਪਿੰਡ ਵਾਲੇ ਜਾਂ ਸਾਰੇ ਪਿੰਡ ਦੇ ਲੋਕ ਉਹਨਾਂ ਨਾਲ ਖਫਾ ਸੀਗੇ ਵੀ ਇਹ ਇਹਨਾਂ ਨੇ ਸਾਡੀ ਕੁੜੀ ਨਾਲ ਵੀ ਇਦਾਂ ਕੀਤਾ ਹੋਇਆ ਉੱਥੇ ਉਹਨਾਂ ਚ ਆਪਸ ਵਿੱਚ ਬੋਲਚਾਲ ਹੋ ਗਿਆ ਸੀਗਾ ਜਿਸ ਕਰਕੇ ਉਹਨਾਂ ਦੇ ਆਉਸਤ ਮਤਲਬ ਕਿ ਕੁੱਟਮਾਰ ਹੋ ਗਈ ਪਰ ਉਹ ਜਿਵੇਂ ਵੀਡੀਓ ਵਾਇਰਲ ਹੋਈ ਹੈ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਸਾਡੇ ਵੱਲੋਂ ਜੀ ਜੋ ਉਹਨਾਂ ਨੇ ਬਿਆਨ ਲਿਖਾਇਆ ਸੀਗਾ 23 ਤਰੀਕ ਦਾ 23 ਤਰੀਕ ਨੂੰ ਉਹਨਾਂ ਨੇ ਆਪਣੇ ਬਿਆਨ ਲਿਖਾਇਆ ਸੀ ਵੀ ਸਾਡੇ ਰਾਜਨਾਮੇ ਦੀ ਆਸਥ ਵਿੱਚ ਗੱਲਬਾਤ ਚੱਲ ਰਹੀ ਹੈ ਵੀ ਜੇ ਰਾਜਨਾਮਾ ਨਾ ਨਾ ਸਿਰੇ ਤੇ ਹੀ ਕਾਰਵਾਈ ਜ ਕੋਈ ਅਗਲੀ ਕਾਰਵਾਈ ਕਰਾਵਾਂਗੇ ਫਿਰ 26 6 25 ਨੂੰ ਜੀ ਉਹਨਾਂ ਦੀ ਡੀਡੀ ਆਰ ਐਂਟਰੀ ਪਾਈ ਹੋਈ ਸਾਡੇ ਕੋਲ ਉਹਦੇ ਮੁਤਾਬਕ ਜਿਹੜੀਆਂ ਜੋ ਸੱਟਾਂ ਨੇ ਉਹਦੇ ਮੁਤਾਬਕ ਡੀਡੀ ਆਰ ਐਂਟਰੀ ਪਾ ਕੇ ਅਗਲੀ ਕਾਰਵਾਈ ਅਮਰਜ ਲੈ ਜਾਂਦੀ ਜਾ ਰਹੀ ਆ ਹੁਣ ਜਿਵੇਂ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਜਨਾਨੀਆਂ ਕੁੱਟਮਾਰ ਕਰਦੀ ਪਈਆਂ ਜਾਂ ਜਿਹੜੇ ਜਿਹੜੇ ਲੇਡੀ ਸਰਪੰਚਾਂ ਦਾ ਘਰ ਵਾਲਾ ਵੀ ਵਿੱਚ ਨਜ਼ਰ ਆ ਰਿਹਾ ਤੇ ਉਹ ਆਪਦੇ ਬਿਆਨ ਵੀ ਦੇ ਰਿਹਾ ਔਰ ਘਰ ਦਾ ਤਾਲਾ ਲਾ ਤੇ ਉਹਨਾਂ ਦੇ ਤਾਲਾ ਲਾਤਾ ਤੇ ਕੀ ਇਹਨਾਂ ਕੋਲ ਲੋਕਾਂ ਕੋਲ ਰਾਈਟ ਹੈਗਾ ਇਹ ਕੰਮ ਕਰਨ ਦਾ ਜਦੋਂ ਮੁੰਡਾ ਤੇ ਕੁੜੀ ਬਾਲਗ ਹੈਗੇ ਨਹੀਂ ਨਹੀਂ ਰਾਈਟ ਤਾਂ ਹੈ ਨਹੀਂਗਾ ਜੀ ਪਰ ਇਹਨਾਂ ਨੇ ਆਪਣਾ ਜਿਹੜੇ ਜੋ ਵੀ ਇਹਦੇ ਸਬੰਧੀਆਂ ਜੇ ਡੀ.ਐਨ.ਡੀ ਪਾਈ ਹੋਈ ਅਸੀਂ ਉਦੇ ਮੁਤਾਬਕ ਕੱਲ ਇਹ ਫਿਰ ਪੰਚਾਇਤ ਦੇ ਤੌਰ ਤੇ ਆਪਸ ਵਿੱਚ ਰਾਜੀਨਾਮਾ ਕਰਕੇ ਸਾਨੂੰ ਦੇ ਗਏ ਸੀ ਵੀ ਸਾਨੂੰ ਰਾਜੀਨਾਮਾ ਸਾਡਾ ਹੋ ਗਿਆ ਆਪਸ ਵਿੱਚ ਪਰ ਹੁਣ ਮੈਨੂੰ ਪਤਾ ਲੱਗੇ ਵੀ ਰਾਜੀਨਾਮੇ ਨੇ ਸਹਿਮਤ ਨਹੀਂ ਗਏ ਅਤੇ ਜੋ ਫਿਰ ਅਗਲੀ ਕਾਰਵਾਈ ਇਹਨਾਂ ਦੇ ਬਿਆਨ ਦੁਆਰਾ ਬਿਆਨ ਲਈ ਜਾਣਗੇ ਜੋ ਇਹਨਾਂ ਦੇ ਬਿਆਨ ਮੁਤਾਬਕ ਅਗਲੀ ਕਾਰਵਾਈ ਬੰਦੀ ਅਮਲ ਚ ਲਿਆਂਦੀ ਜਾਊਗੀ ਹੁਣ ਜਿਹੜੀ ਵੀਡੀਓ ਵਾਇਰਲ ਹੋਈਆਂ ਉਹ ਜਨਾਨੀਆਂ ਦੇ ਕੁੜਤੇ ਦੀ ਹੋਈਆਂ ਉਹ ਜਿਹੜੇ ਲੇਡੀ ਸਰਪੰਚ ਆ ਪਿੰਡ ਦੀ ਉਹਦੇ ਘਰ ਵਾਲੀ ਦੀ ਹੋਈਆਂ ਤੇ ਤੁਸੀਂ ਕਿਹਨੂੰ ਕਿਹਨੂੰ ਦੋਸ਼ੀ ਠਹਿਰਾਓਗੇ ਕਿਹਨੂੰ ਕੋਈ ਨਾਜਤ ਕਰੋਗੇ ਜੋ ਵੀ ਬਿਆਨ ਵਿੱਚ ਜੀ ਜੋ ਸਹੀ ਤੱਥ ਹੋਣਗੇ ਉਦੇ ਮੁਤਾਬਕ ਜੋ ਲੇਡੀਜ਼ ਵਗੈਰੋਂ ਆਪ ਦਾ ਬਿਆਨ ਲਿਖਾਏ ਜਾਣਗੇ ਦੁਬਾਰਾ ਫਿਰ ਵੀ ਜੋ ਨੂੰ ਲੱਗਦਾ ਜੋ ਦੋਸ਼ੀ ਹੋਣਗੇ ਉਹਦੇ ਮੁਤਾਬਕ ਉਹਨਾਂ ਦੇ ਬੰਦੀ ਕਾਰਵਾਈ ਅਮਲ ਚੱਲਦੀ ਜਾਂਦੀ ਜਾਊਗੀ ਨਿੱਕੀ ਆਪਾਂ ਲੇਡੀਜ਼ ਬਿਆਨਾਂ ਦੀ ਵੇਟ ਕਰਾਂਗੇ ਕਿ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਕੁੱਟਮਾਰ ਦੀਆਂ ਜਾਂ ਜਿਹੜੇ ਸਰਪੰਚ ਦੇ ਘਰ ਵਾਲੇ ਦੀਆਂ ਤੇ ਉਹਦੇ ਬਿਹਾਫ ਤੇ ਆਪਾਂ ਕੋਈ ਆਪ ਵੀ ਕੋਈ ਸੂ ਮੋਡ ਲੈ ਕੇ ਕਾਰਵਾਈ ਕਰਾਂਗੇ ਆਪਾਂ ਨਹੀਂ ਕਾਰਵਾਈ ਡੈਫੀਨੇਟਲੀ ਜੋ ਬੰਦੀ ਕਾਰਵਾਈ ਅਮਲ ਚੱਲਦੀ ਜਾਂਦੀ ਜਾਊਗੀ